ਜੇ ਅੱਜ ਤੇਲ ਤੈਨੂੰ ਕਹਿਣੇ ਆਪਾਂ ਦਵਾਤਾ,
ਫੇਰ ਤੂੰ ਮੇਰਾ ਵੱਡਾ ਭਰਾ।
ਵੱਡਾ।
ਗੁੱਡ ਮਾਰਨਿੰਗ, ਤੜਕੇ ਤੜਕੇ ਕੀ ਹੋ ਗਿਆ? ਮੋਦੀ ਨੇ ਫੇਰ ਕਹਿੰਦੇ ਸਿਆਪਾ ਪਾਤਾ। ਓਏ ਓਏ, ਬੁਰਾ ਹਾਲ ਹੋਇਆ ਪਿਆ ਈ, ਇਧਰ ਮਾਰੋ ਮਾਰਾ ਸਾਡਾ ਟਰੈਕਟਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੰਨੀਆਂ ਛੁੱਟੀਆਂ ਤੋਂ ਬਾਅਦ ਵੀ ਅੱਜ ਸਕੂਲ ਜਾਣਾ ਹੈ ਤੇ ਛੁੱਟੀ ਕਾਹਤੋਂ ਕੀਤੀ?
ਮੈਂ ਕੰਮ ਹੀ ਨਹੀਂ ਕੀਤਾ।
ਤੂੰ ਕੀ ਕਰਦੀ ਰਹੀ ਹੈ? ਸਾਰੀਆਂ ਛੁੱਟੀਆਂ ਵਿਹਲੀ ਨੇ ਲੰਘਾਤੀਆਂ ਤੂੰ। ਰਾਤ ਨੂੰ ਡਿਨਰ ਤੇ ਕੀ ਨਾ ਗਈ ਸੀ?
ਮੈਂ ਮਾਸੀ ਨਾਲ।
ਅੱਛਾ, ਤੇ ਤੈਨੂੰ ਹੁਣ ਬਾਹਰਲੀਆਂ ਰੋਟੀਆਂ ਪਸੰਦ ਆ, ਘਰ ਵਾਲੀਆਂ ਤੈਨੂੰ ਪਸੰਦ ਨਹੀਂ ਰੋਟੀਆਂ?
ਸਾਡਾ ਮੈਂ ਹੁਣੇ ਮੂਲੀਆਂ ਵਾਲੀਆਂ ਰੋਟੀਆਂ ਖਾਧੀਆਂ।
ਬਸ ਖਾ ਲਈਆਂ ਮੂਲੀਆਂ ਵਾਲੀਆਂ, ਬਸ ਔਖਾ ਹੁੰਦਾ ਤੇਰਾ ਬੱਬੇ। ਛੁੱਟੀ ਤੂੰ ਕਰਾਈ ਸਾਰਿਆਂ ਨੂੰ, ਠੀਕ ਆ ਨਾ? ਤੇਰੇ ਸਾਰੇ ਭੈਣ ਭਰਾ ਕਹਿੰਦੇ ਇਹ ਲੂਤੀ ਲਾਉਂਦੀ ਆ।
ਮੈਂ ਨਹੀਂ ਲਾਈਗੀ।
ਜੂ ਵੀ ਕੌਣ ਲਾਉਂਦਾ ਲੂਤੀ, ਦੱਸ ਦੇ। ਭਰਾ ਬਾ ਵੇਖ ਲਾ।
ਮਾਸੀ ਮੈਂ ਨਹੀਂ ਲਾ ਕੇ ਕਿਹਾ ਕਿ ਛੁੱਟੀ ਕਰਾ ਦੋ।
ਐ ਹੱਸ ਵੀ ਹੁਣ ਵੇਖਿਆ ਨਾ ਲਾਤਾ ਵਾ। ਦਿਲ ਦੀ ਦੌੜ ਵਿੱਚ ਪੰਜਾਬ ਪਿੱਛੇ ਰਹਿ ਗਿਆ। ਓਏ ਹੋਏ, ਆਪਣਾ ਕਿੱਥੇ ਆ ਵਿਆਹ ਵਾਲਾ ਮੁੰਡਾ, ਕਿੱਥੇ ਆ?
ਓ ਤੂੰ ਬਲੌਗ ਪਾ ਦੇ ਬਾਈ, ਚੱਲੂ ਅੱਜ।
ਅੱਜ ਬਣੂ ਆਵੇ ਬਣਾਉਂਦੇ ਆ ਜਾ ਮੁੰਡਾ।
ਕਹਿੰਦੇ ਗੁੱਡ ਮਾਰਨਿੰਗ, ਤੜਕੇ ਤੜਕੇ ਕੀ ਹੋ ਗਿਆ? ਮੋਦੀ ਨੇ ਫੇਰ ਕਹਿੰਦੇ ਸਿਆਪਾ ਪਾਤਾ ਕਹਿੰਦੇ ਮੁਲਕ ਨੂੰ। ਝਟਕੇ ਹੀ ਬੜੇ ਤਗੜੇ ਤਗੜੇ ਦਿੰਦਾ ਹੀ ਸਾਰਿਆਂ ਨੂੰ।
Petrol petrol.
ਭਾਊ ਆਵੇ ਆਵੇ, ਬੁਰਾ ਹਾਲ ਹੋਇਆ ਪਿਆ ਈ, ਇਧਰ ਮਾਰੋ ਮਾਰਾ। ਸਾਡਾ ਟਰੈਕਟਰ ਦਾ ਚਾਅ ਨਹੀਂ ਪੂਰਾ ਹੋਇਆ, ਇਹਦਾ ਡੀਜ਼ਲ ਪੈਟਰੋਲ ਹੀ ਬੰਦ ਹੋ ਗਿਆ। ਉਹ ਮਸ਼ੀਨਾਂ ਵਿਚਾਰੀਆਂ ਬੰਦ ਕੀਤੀਆਂ ਪਈਆਂ, ਇਹਦੇ ਲੜਨ ਲੜਾਉਣ ਵਾਲੀ ਗੱਲ ਹੋਈ ਪਈ ਆ।
ਆਪਣਾ ਤੇਲ ਦਾ ਅੱਧਾ ਦਾ ਆ ਗਿਆ, ਅੱਧਾ ਕਿੱਥੇ?
ਤੁਹਾਡੇ ਜੇ ਅੱਜ ਤੇਲ ਤੈਨੂੰ ਕਹਿਣੇ ਆਪਾਂ ਦਵਾਤਾ,
ਫੇਰ ਤੂੰ ਮੇਰਾ ਵੱਡਾ ਭਰਾ।
ਵੱਡਾ ਭਰਾ ਨਾ। ਦੇਖ ਲਾ, ਇੱਕ ਦਾ ਭਰਾ ਤਾ ਤੈਨੂੰ।
ਜੇ ਨਾ ਦਵਾਇਆ ਉਹ ਤਾਂ ਉਹ ਪ੍ਰਵੀਨ ਆ ਭਰਾ ਅੱਜ ਤਾਂ ਰੱਬ ਹੋਣਾ ਨਾ ਮੇਰੇ ਲਈ।
ਨਾ ਨਾ, ਉਹਨੂੰ ਮੈਂ ਹੀ ਫੋਨ ਲਾਇਆ।
ਪ੍ਰਵੀਨ ਜਿੰਦਾਬਾਦ।
ਇੱਥੇ ਮੁੱਕੇ ਧੁੱਕੇ ਮੈਂ ਮੇਰੇ ਨੇੜੇ ਰਹੀ।
ਨਹੀਂ, ਉਹ ਬੰਦ ਕਰਤਾ ਉਹਨੇ।
ਦੁਸ਼ਮਣੀ ਤੇਰੇ ਨਾਲ ਨਹੀਂ ਭੁੱਲ ਸਕਦੇ ਅਸੀਂ। ਤੂੰ ਇੱਕ ਹੋਰ ਭਰਾ ਲਿਆ ਨੇ, ਇੱਕ ਭਰਾ ਲਿਆ।
ਇਹ ਵਿਆਹ ਕਰਕੇ ਭਰ ਲੈਣੇ ਨੇ। ਭਾਜੀ, ਤੁਸੀਂ ਮੈਨੂੰ ਮੇਰਾ ਕੋਟ ਪਾਇਆ ਮੋੜ ਦੋ।
ਇੱਕੋ ਹੀ ਹੈ ਨਾ ਇਹ। ਅੱਜ ਆ ਕਾਲਾ ਲਗਾ ਜਾ।
ਪੈਟਰੋਲ।
ਅੱਛਾ, ਤੂੰ ਵੀ ਯਾਰ ਅੱਗੇ ਇੱਕ ਕਹਿਣ ਦਾ ਪ੍ਰੀਤ ਨਹੀਂ ਵਿਆ।
ਸਾਡਾ ਤਾਂ ਹਲੇ ਚਾਅ ਨਹੀਂ ਪੂਰਾ ਹੋਇਆ ਟਰੈਕਟਰ ਲੈ ਦਾ ਤੇ ਇੱਧਰ ਮਾਲਕ ਐ ਵੀ ਮੰਨ ਲਓ ਆਪਾਂ ਦਾ ਭਰਾ ਲਿਆ ਜੇ ਤੇ ਇੱਧਰ ਹੱਲੇ ਵੀ ਲੈਣ ਲੱਗੀ ਪਈ, ਬੁਰਾ ਹਾਲ ਜੇ, ਸੌਂ ਲੱਗੇ ਬਹੁਤ ਔਖਾ ਬਈ ਲੋਕਾਂ ਦਾ, ਧੱਕੇ ਮੁੱਕੀ ਪੂਰੀ ਚੱਲਣ ਦੇ। Guggu ਹੋਣੀ ਉੱਥੇ ਮਾਰਨ ਦਾ ਭਕਾਈ ਪੂਰੀ ਰੱਜ ਕੇ ਲੈ ਕੇ ਤੇਲ ਹੁਣ ਸਾਈਡ ਤੇ ਬਹਿ ਕੇ ਟੌਰਨਾ।
ਤੁਸੀਂ ਕਮਲੀਓ ਲੀਰਾਂ ਪਿੱਛੇ ਲੜੀ ਜਾਂਦੀਆਂ, ਮੁਲਕ ਉੱਥੇ ਪੈਟਰੋਲ ਡੀਜ਼ਲ ਪਿੱਛੇ ਲੜੀ ਜਾਂਦਾ। ਪਾਗਲ ਹੋ ਗਏ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਪੈਟਰੋਲ ਡੀਜ਼ਲ ਦਾ, ਤੁਹਾਨੂੰ ਕੋਈ ਭੋਟੂਆ ਫਰਕ ਨਹੀਂ ਪੈਂਦਾ ਪੈਟਰੋਲ ਡੀਜ਼ਲ ਦਾ, ਮੋਟੇ ਕੇ ਥਾਂ ਦੇ।
ਜੀ ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।